ਸੰਗਤ ਜੀ, ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕੀਤੇ ਕਰਮਾਂ ਦਾ ਫਲ ਕਿਵੇਂ ਭੋਗਣਾ ਪੈਂਦਾ ਹੈ। ਆਓ ਅੱਗੇ ਗੱਲ ਕਰਦੇ ਹਾਂ ਕਿ ਇੱਕ ਵਾਰ ਦੀ ਗੱਲ ਹੈ, ਕਿਸੇ ਸ਼ਹਿਰ ਵਿੱਚ ਇੱਕ ਸ਼ੰਭੂ ਨਾਮ ਦਾ ਬ੍ਰਾਹਮਣ ਰਹਿੰਦਾ ਸੀ ਤੇ ਉਸ ਦੀ ਘਰਵਾਲੀ ਦਾ ਨਾਮ ਸ਼ੋਭਾ ਸੀ ਤੇ ਉਹ ਬਹੁਤ ਹੀ ਗਰੀਬ ਪਰਿਵਾਰ ਵਿੱਚ ਪੈਦਾ ਹੋਇਆ ਸੀ, ਪਰ ਉਹ ਬਹੁਤ ਹੀ ਮਿਹਨਤੀ ਸੀ। ਜਦੋਂ ਉਹ ਗਰੀਬ ਸੀ ਤਾਂ ਉਸ ਨੂੰ ਧਨ ਦੌਲਤ ਦੀ ਜ਼ਿਆਦਾ ਇੱਛਾ ਨਹੀਂ ਸੀ, ਪਰ ਜਿਵੇਂ ਉਸ ਦੀ ਮਿਹਨਤ ਦੇ ਨਾਲ ਉਸ ਕੋਲ ਧਨ ਆਉਣ ਲੱਗਿਆ ਤਾਂ ਉਹ ਦਿਨ ਰਾਤ ਉਸ ਧਨ ਨੂੰ ਵਧਾਉਣ ਦੀ ਚਿੰਤਾ ਵਿੱਚ ਲੱਗਿਆ ਰਹਿੰਦਾ। ਤੇ ਉਸ ਦੀ ਪਤਨੀ ਵੀ ਧਨ ਦੌਲਤ ਦੀ ਬਹੁਤ ਹੀ ਲਾਲਚੀ ਸੀ। ਧਨ ਦੀ ਲਾਲਸਾ ਅਜਿਹੀ ਹੁੰਦੀ ਹੈ ਕਿ ਜੋ ਵੱਧਦੇ ਧਨ ਦੇ ਨਾਲ ਨਾਲ ਵੱਧਦੀ ਹੀ ਤੁਰੀ ਜਾਂਦੀ ਹੈ। ਹੁਣ ਸ਼ੰਭੂ ਇਹ ਸੋਚ ਰਿਹਾ ਸੀ ਕਿ ਕਾਸ਼ ਕਿਤੇ ਕੋਈ ਇਹੋ ਜਿਹਾ ਤਰੀਕਾ ਮਿਲ ਜਾਵੇ ਕਿ ਕੁਝ ਦਿਨਾਂ ਵਿੱਚ ਹੀ ਧਨ ਦੁੱਗਣਾ ਹੋ ਜਾਵੇ। ਪਹਿਲਾਂ ਉਸ ਦੀ ਪਰਮਾਤਮਾ ਵਿੱਚ ਬਹੁਤ ਸ਼ਰਧਾ ਸੀ ਤੇ ਹੌਲੀ ਧਨ ਦੇ ਲਾਲਚ ਨੇ ਉਸ ਨੂੰ ਹਮੇਸ਼ਾ ਲਈ ਪਰਮਾਤਮਾ ਨਾਲੋਂ ਦੂਰ ਕਰ ਦਿੱਤਾ। ਪਹਿਲਾਂ ਜਦੋਂ ਵੀ ਕੋਈ ਸ਼ੰਭੂ ਦੇ ਦਰ ਤੇ ਸਾਧੂ ਮਹਾਤਮਾ ਆਉਂਦਾ ਤਾਂ ਉਸ ਦਾ ਚਿਹਰਾ ਫੁੱਲਾਂ ਵਾਂਗ ਖਿੜ ਜਾਂਦਾ, ਪਰ ਹੁਣ ਆਦਰ ਸਤਿਕਾਰ ਦੇ ਸਮੇਂ ਚਿਹਰੇ ਤੇ ਨਿਰਾਸ਼ਾ ਤੇ ਮਾਯੂਸੀ ਹੀ ਰਹਿੰਦੀ ਸੀ। ਇੱਕ ਵਾਰ ਸ਼ਾਮ ਦੇ ਵੇਲੇ ਸ਼ੰਭੂ ਦੇ ਡੇਰੇ ਤੇ ਇੱਕ ਬ੍ਰਾਹਮਣ ਆਇਆ ਤੇ ਉਹ ਕਹਿਣ ਲੱਗਾ, ਮੈਂ ਇੱਕ ਯਾਤਰੀ ਹਾਂ ਤੇ ਅੱਗੇ ਹਰਿਦੁਆਰ ਜਾਣਾ ਹੈ। ਅੱਜ ਦੀ ਰਾਤ ਰਹਿਣ ਲਈ ਜੇ ਮੈਨੂੰ ਜਗ੍ਹਾ ਮਿਲ ਜਾਵੇ ਤਾਂ ਚੰਗਾ ਹੋਵੇਗਾ। ਮੈਂ ਬੜੀ ਆਸ ਨਾਲ ਤੁਹਾਡੇ ਡੇਰੇ ਤੇ ਆਇਆ ਹਾਂ। ਉਸ ਸਾਧੂ ਦਾ ਚਿਹਰਾ ਸੰਤੋਖ ਦੀ ਮੂਰਤ ਸੀ, ਅੱਖਾਂ ਵਿੱਚ ਅੰਮ੍ਰਿਤ ਤੇ ਮੂੰਹ ਵਿੱਚ ਸ਼ਹਿਦ ਵਰਗੀ ਮਿਠਾਸ ਸੀ, ਜਿਸ ਨਾਲ ਸ਼ੰਭੂ ਦਾ ਦਿਲ ਭਗਤੀ ਭਾਵ ਨਾਲ ਭਰ ਗਿਆ ਤੇ ਉਹ ਉਹਨਾਂ ਨੂੰ ਪ੍ਰਣਾਮ ਕਹਿੰਦਿਆਂ ਹੋਇਆ ਬੋਲਿਆ, ਜ਼ਰੂਰ ਮਹਾਤਮਾ ਜੀ, ਤੁਹਾਡੀ ਸੇਵਾ ਕਰਨਾ ਤਾਂ ਮੇਰਾ ਫਰਜ਼ ਹੈ। ਤਾਂ ਸਾਧੂ ਮੁਸਕਰਾਉਂਦਾ ਹੋਇਆ ਕਹਿਣ ਲੱਗਾ, ਪੁੱਤਰ, ਅੱਜ ਕੱਲ੍ਹ ਦੇ ਸਮੇਂ ਵਿੱਚ ਤਾਂ ਤੁਹਾਡੇ ਵਰਗੇ ਭਗਤੀ ਭਾਵ ਵਾਲੇ ਪੁਰਸ਼ ਬੜੀ ਹੀ ਮੁਸ਼ਕਲ ਨਾਲ ਮਿਲਦੇ ਹਨ। ਇਸ ਸੰਸਾਰ ਵਿੱਚ ਧਨ ਦਾ ਭਾਵ ਜਿਵੇਂ ਖਤਮ ਹੋ ਗਿਆ ਹੈ। ਇਸ ਤਰ੍ਹਾਂ ਸਾਧੂ ਦੇ ਮੂੰਹੋਂ ਆਪਣੀ ਵਡਿਆਈ ਸੁਣ ਕੇ ਸ਼ੰਭੂ ਦਾ ਦਿਲ ਬੜਾ ਖੁਸ਼ ਹੋਇਆ ਤੇ ਉਹ ਕਹਿਣ ਲੱਗਾ, ਮਹਾਰਾਜ, ਜੇ ਅਸੀਂ ਤੁਹਾਡੇ ਵਰਗੇ ਸੰਤਾਂ ਦੀ ਸੇਵਾ ਨਹੀਂ ਕਰਾਂਗੇ ਤਾਂ ਇਸ ਮਾਨਸ ਜਨਮ ਦਾ ਕੀ ਫਾਇਦਾ ਹੈ। ਸ਼ੰਭੂ ਉਸ ਨੂੰ ਆਪਣੇ ਘਰ ਅੰਦਰ ਲੈ ਗਿਆ। ਸ਼ੰਭੂ ਨੇ ਉਹਨਾਂ ਦੇ ਸਵਾਗਤ ਵਿੱਚ ਕੋਈ ਕਮੀ ਨਾ ਛੱਡੀ। ਖਾਣ ਲਈ ਕਈ ਤਰ੍ਹਾਂ ਦੇ ਪਕਵਾਨ ਬਣਾਏ ਗਏ। ਭਾਵੇਂ ਹੀ ਸ਼ੰਭੂ ਅੱਜ ਕੱਲ੍ਹ ਸਾਧੂਆਂ ਨੂੰ ਦਾਨ ਸੇਵਾ ਦੇਣ ਦੇ ਹੱਕ ਵਿੱਚ ਨਹੀਂ ਸੀ, ਪਰ ਉਸ ਮਹਾਤਮਾ ਦੀਆਂ ਗੱਲਾਂ ਵਿੱਚ ਕੁਝ ਅਜਿਹੀ ਸ਼ਕਤੀ ਸੀ, ਜਿਵੇਂ ਸੁੱਕੀ ਧਰਤੀ ਤੇ ਇੱਕ ਦਿਨ ਦੀ ਬਾਰਿਸ਼ ਨਾਲ ਹਰਿਆਲੀ ਛਾ ਜਾਂਦੀ ਹੈ। ਇਸ ਭਗਤੀ ਭਾਵ ਨਾਲ ਮਹਾਤਮਾ ਦਾ ਦਿਲ ਖੁਸ਼ ਹੋ ਗਿਆ। ਸ਼ੰਭੂ ਮਹਾਤਮਾ ਨੂੰ ਪੁੱਛਣ ਲੱਗਾ ਕਿ ਮਹਾਤਮਾ ਜੀ, ਤੁਸੀਂ ਸੰਤ ਕਿਵੇਂ ਬਣੇ? ਤੇ ਮਹਾਤਮਾ ਹੱਸ ਕੇ ਕਹਿਣ ਲੱਗੇ, ਬੁਢਾਪਾ ਆ ਗਿਆ ਹੈ, ਹੁਣ ਸਾਰੀ ਉਮਰ ਗ੍ਰਸਤੀ ਜੀਵਨ ਵਿੱਚ ਹੀ ਥੋੜ੍ਹੀ ਡੁੱਬੇ ਰਵਾਂਗੇ, ਕੁਝ ਭਜਨ ਬੰਦਗੀ ਵੀ ਤਾਂ ਕਰਨੀ ਚਾਹੀਦੀ ਹੈ। ਉਸ ਪਰਮਾਤਮਾ ਦੀ ਕਿਰਪਾ ਨਾਲ ਮੈਂ ਬਹੁਤ ਧਨ ਦੌਲਤ ਕਮਾਇਆ ਹੈ। ਉਸ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਤਿੰਨ ਪੁੱਤਰ ਤੇ ਇੱਕ ਧੀ ਵੀ ਹੈ। ਹੁਣ ਸਾਰਾ ਧਨ ਦੌਲਤ ਜਾਇਦਾਦ ਉਹਨਾਂ ਵਿੱਚ ਵੰਡ ਦਿੱਤੀ ਹੈ ਤੇ ਹੁਣ ਮੈਂ ਤੀਰਥ ਯਾਤਰਾ ਤੇ ਜਾ ਰਿਹਾ ਹਾਂ। ਕੀ ਤੁਸੀਂ ਆਪਣਾ ਸਾਰਾ ਕੁਝ ਬੱਚਿਆਂ ਨੂੰ ਹੀ ਦੇ ਦਿੱਤਾ ਜਾਂ ਆਪਣੇ ਕੋਲ ਵੀ ਕੁਝ ਰੱਖਿਆ ਹੈ? ਤਾਂ ਸਾਧੂ ਨੇ ਕਿਹਾ, ਪੁੱਤਰ, ਮੇਰੇ ਹੱਥ ਵਿੱਚ ਇਹ ਜੋ ਪੋਟਲੀ ਦੇਖ ਰਿਹਾ ਹੈ, ਇਹਦੇ ਵਿੱਚ ਮੈਂ 400 ਸੋਨੇ ਦੀਆਂ ਮੋਹਰਾਂ ਰੱਖੀਆਂ ਹਨ। ਯਾਤਰਾ ਕਰਦੇ ਸਮੇਂ ਕਦੇ-ਕਦੇ ਧਨ ਦੀ ਲੋੜ ਵੀ ਪੈ ਜਾਂਦੀ ਹੈ। ਇਹ ਸਭ ਗੱਲਾਂ ਕਰਦੇ-ਕਰਦੇ ਸਾਧੂ ਨੂੰ ਨੀਂਦ ਆ ਗਈ, ਪਰ ਸ਼ੰਭੂ ਦੀਆਂ ਅੱਖਾਂ ਖੁੱਲ੍ਹੀਆਂ ਹੋਈਆਂ ਸੀ। ਇਹ ਸਾਰੀ ਗੱਲ ਉਸ ਦੀ ਪਤਨੀ ਸੁਣ ਰਹੀ ਸੀ। ਮੋਹਰਾਂ ਦਾ ਨਾਮ ਸੁਣ ਕੇ ਉਹਨਾਂ ਦਾ ਮਨ ਭਗਤੀ ਭਾਵ ਨਾਲੋਂ ਦੂਰ ਹੋ ਗਿਆ। ਅੱਧੀ ਰਾਤ ਹੋ ਗਈ ਸੀ ਤੇ ਸ਼ੰਭੂ ਬਾਰ-ਬਾਰ ਉਸ ਮਹਾਤਮਾ ਦੀ ਪੋਟਲੀ ਵੱਲ ਦੇਖ ਰਿਹਾ ਸੀ ਤੇ ਮਨ ਹੀ ਮਨ ਸੋਚ ਰਿਹਾ ਸੀ, ਸਾਧੂ ਨੇ ਤਾਂ ਆਪਣੀ ਬਹੁਤ ਸੇਵਾ ਕਰਵਾ ਲਈ ਹੈ, ਹੁਣ ਇਹਨੂੰ ਕੁਝ ਤਾਂ ਕੀਮਤ ਚੁਕਾਉਣੀ ਹੀ ਪਊਗੀ। ਤਦ ਸ਼ੰਭੂ ਆਪਣੀ ਪਤਨੀ ਨੂੰ ਕਹਿੰਦਾ ਹੈ, ਮੇਰੇ ਮਨ ਵਿੱਚ ਬਹੁਤ ਹੀ ਦੁਵਿਧਾ ਹੋ ਰਹੀ ਹੈ। ਸਾਡਾ ਫਰਜ਼ ਹੈ ਕਿ ਦਰ ਤੇ ਆਏ ਹੋਏ ਸਾਧੂਆਂ ਦੀ ਸੇਵਾ ਕਰੀਏ, ਪਰ ਜੇ ਅਸੀਂ ਉਹਨਾਂ ਦੇ ਧਨ ਨੂੰ ਲੁੱਟ ਲਵਾਂਗੇ ਤਾਂ ਪਾਪ ਲੱਗੇਗਾ, ਜਿਹੜਾ ਕਿ ਸਾਨੂੰ ਨਹੀਂ ਕਰਨਾ ਚਾਹੀਦਾ। ਤਾਂ ਸ਼ੰਭੂ ਦੀ ਪਤਨੀ ਕਹਿਣ ਲੱਗੀ, ਤੁਸੀਂ ਕਿਸ ਤਰ੍ਹਾਂ ਦੀਆਂ ਬੇਵਕੂਫ ਗੱਲਾਂ ਕਰ ਰਹੇ ਹੋ? ਇਸ ਸਾਧੂ ਦੀ ਉਮਰ ਤਾਂ ਬੀਤ ਚੁੱਕੀ ਹੈ ਤੇ ਕੀ ਪਤਾ ਕਦੋਂ ਇਹ ਮਰ ਜਾਵੇ। ਜਿਸ ਤਰ੍ਹਾਂ ਇਹ ਹੁਣ ਵੀ ਇੱਕ ਤਰ੍ਹਾਂ ਦਾ ਅਨਾਥ ਹੀ ਹੈ ਤੇ ਆਪਣੇ ਆਖਰੀ ਸਮੇਂ ਨੂੰ ਬਤੀਤ ਕਰਨ ਲਈ ਹਰਿਦੁਆਰ ਜਾ ਰਿਹਾ ਹੈ। ਤੁਸੀਂ ਆਪਣੇ ਮਨ ਤੇ ਕੰਟਰੋਲ ਕਰੋ ਤੇ ਇਹ ਸੋਨੇ ਦੀਆਂ ਮੋਹਰਾਂ ਲੈ ਲਵੋ। ਮੈਨੂੰ ਲੱਗਦਾ ਹੈ ਕਿ ਜਿਵੇਂ ਪਰਮਾਤਮਾ ਵੀ ਆਹੀ ਚਾਹੁੰਦਾ ਹੈ, ਇਸੇ ਲਈ ਤਾਂ ਇਹ ਸਾਧੂ ਆਪਣੇ ਕੋਲ ਆਇਆ ਹੈ। ਸ਼ੰਭੂ ਆਪਣੀ ਪਤਨੀ ਦੀਆਂ ਗੱਲਾਂ ਵਿੱਚ ਆ ਗਿਆ ਤੇ ਉਸ ਨੇ ਸਾਧੂ ਦੀ ਉਹ ਪੋਟਲੀ ਚੱਕ ਤਾਂ ਲਈ, ਪਰ ਅੰਤਰ ਆਤਮਾ ਨੇ ਇੱਕ ਵਾਰ ਫਿਰ ਤੋਂ ਹੜਬੜਾਉਣਾ ਸ਼ੁਰੂ ਕਰ ਦਿੱਤਾ। ਪਰ ਲੋਭ ਦੇ ਪੱਕੇ ਹੱਥਾਂ ਨੇ ਉਸ ਨੂੰ ਦਬਾ ਦਿੱਤਾ। ਸ਼ੰਭੂ ਤੇ ਉਸ ਦੀ ਪਤਨੀ ਸ਼ੋਭਾ ਨੇ ਪੋਟਲੀ ਖੋਲ੍ਹੀ ਤੇ ਉਸ ਵਿੱਚੋਂ ਸੋਨੇ ਦੀਆਂ ਮੋਹਰਾਂ ਨੂੰ ਕੱਢ ਲਿਆ ਤੇ ਉਹਨਾਂ ਦੀ ਜਗ੍ਹਾ ਤੇ ਸਧਾਰਨ ਲੋਹੇ ਦੇ ਸਿੱਕੇ ਪਾ ਦਿੱਤੇ। ਅਗਲੇ ਦਿਨ ਉਹ ਸਾਧੂ ਮਹਾਤਮਾ ਸ਼ੰਭੂ ਅਤੇ ਉਸ ਦੀ ਪਤਨੀ ਤੋਂ ਆਗਿਆ ਲੈ ਕੇ ਆਪਣੀ ਅਗਲੀ ਯਾਤਰਾ ਲਈ ਰਵਾਨਾ ਹੋ ਗਿਆ। ਪਰ ਹੁਣ ਵੀ ਸ਼ੰਭੂ ਦਾ ਦਿਲ ਡਰ ਰਿਹਾ ਸੀ। ਉਸ ਨੂੰ ਇਹ ਡਰ ਸੀ ਕਿ ਕਿਤੇ ਸਾਧੂ ਨੂੰ ਸ਼ੱਕ ਨਾ ਹੋ ਜਾਵੇ। ਇਸ ਡਰ ਨਾਲ ਉਸ ਦਾ ਚਿਹਰਾ ਪੀਲਾ ਪੈ ਰਿਹਾ ਸੀ ਤੇ ਅੰਦਰ ਹੀ ਅੰਦਰ ਉਹ ਡਰ ਰਿਹਾ ਸੀ। ਪਰ ਉਸ ਮਹਾਤਮਾ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀ। ਉਹ ਤਾਂ ਹੱਸਦੇ ਹੋਏ ਗੱਲਾਂ ਕਰ ਰਹੇ ਸਨ ਤੇ ਰਾਤ ਦੀ ਮਹਿਮਾਨਬਾਜ਼ੀ ਲਈ ਬਾਰ-ਬਾਰ ਧੰਨਵਾਦ ਕਹਿ ਰਹੇ ਸਨ। ਅਜਿਹੀ ਗਿਰੀ ਹੋਈ ਹਰਕਤ ਕਰਨ ਤੋਂ ਬਾਅਦ ਵੀ ਸ਼ੰਭੂ ਨੇ ਉਦਾਸ ਜਿਹਾ ਹੋ ਕੇ ਕਿਹਾ, ਮਹਾਤਮਾ ਜੀ, ਮੇਰੇ ਕੋਈ ਔਲਾਦ ਨਹੀਂ ਹੈ। ਕਿਰਪਾ ਕਰਕੇ ਰੱਬ ਅੱਗੇ ਅਰਦਾਸ ਕਰਿਓ ਕਿ ਸਾਡੇ ਘਰ ਔਲਾਦ ਹੋ ਜਾਵੇ। ਅਸੀਂ ਤਾਂ ਪਾਪੀ ਹਾਂ, ਸਾਡੀਆਂ ਅਰਦਾਸਾਂ ਦਾ ਕੋਈ ਅਸਰ ਨਹੀਂ ਹੋ ਰਿਹਾ, ਪਰ ਤੁਸੀਂ ਤਾਂ ਮਹਾਤਮਾ ਹੋ, ਰੱਬ ਤੁਹਾਡੀ ਤਾਂ ਗੱਲ ਜ਼ਰੂਰ ਸੁਣੇਗਾ। ਤਾਂ ਮਹਾਤਮਾ ਕਹਿਣ ਲੱਗੇ, ਸਾਡੀ ਗੱਲ ਸੁਣੇਗਾ ਜਾਂ ਨਹੀਂ, ਇਹ ਤਾਂ ਉਹ ਪਰਮਾਤਮਾ ਹੀ ਜਾਣਦਾ ਹੈ, ਪਰ ਮੈਂ ਤੁਹਾਨੂੰ ਆਸ਼ੀਰਵਾਦ ਦਿੰਦਾ ਹਾਂ ਕਿ ਰੱਬ ਤੁਹਾਨੂੰ ਪੁੱਤਰ ਦੀ ਦਾਤ ਬਖਸ਼ੇ। ਇੰਨਾ ਕਹਿਣ ਤੋਂ ਬਾਅਦ ਉਹ ਮਹਾਤਮਾ ਉੱਥੋਂ ਚਲਿਆ ਗਿਆ ਤੇ ਹੁਣ ਸ਼ੰਭੂ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਉਸ ਦੇ ਸਿਰ ਤੋਂ ਬਹੁਤ ਵੱਡਾ ਭਾਰ ਉਤਰ ਗਿਆ ਹੋਵੇ।
ਪਰ ਉਹ ਦੋਨੋਂ ਪਤੀ ਪਤਨੀ ਉਸ ਚੋਰੀ ਦੇ ਫਲ ਤੋਂ ਨਹੀਂ ਬਚ ਸਕਦੇ ਸਨ। ਪਰ ਸ਼ੰਭੂ ਦਾ ਮਨ ਵੀ ਇਸ ਚੋਰੀ ਨੂੰ ਮਹਿਸੂਸ ਕਰ ਰਿਹਾ ਸੀ ਤੇ ਉਹ ਕੁਝ ਮਾੜਾ ਹੋਣ ਤੋਂ ਬਹੁਤ ਡਰ ਰਿਹਾ ਸੀ। ਪਰ ਦੂਜੇ ਪਾਸੇ ਜਦੋਂ ਮਹਾਤਮਾ ਹਰਿਦੁਆਰ ਪਹੁੰਚ ਗਏ ਤਾਂ ਉਹਨਾਂ ਦਾ ਮਨ ਪ੍ਰਸੰਨ ਹੋ ਗਿਆ। ਸੰਤਾਂ ਨੂੰ ਵੇਖ ਕੇ ਮਹਾਤਮਾ ਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਫਿਰ ਰਾਤ ਨੂੰ ਮਹਾਤਮਾ ਉੱਥੇ ਹੀ ਸੰਤਾਂ ਦੇ ਨਾਲ ਆਸ਼ਰਮ ਵਿੱਚ ਸੌਂ ਗਏ। ਫਿਰ ਅਗਲੇ ਦਿਨ ਇਸ਼ਨਾਨ ਕਰਕੇ ਉਹਨਾਂ ਨੇ ਉਸ ਮੰਦਰ ਦੇ ਮੁੱਖ ਰਸੋਈਏ ਨੂੰ ਬੁਲਾਇਆ ਤੇ ਕਿਹਾ, ਮੈਂ ਇੱਥੇ ਆਉਣ ਵਾਲੇ ਸ਼ਰਧਾਲੂਆਂ ਲਈ ਕੁਝ ਦਾਨ ਪੁੰਨ ਕਰਨਾ ਚਾਹੁੰਦਾ ਹਾਂ ਤੇ ਇੱਥੇ ਆਏ ਹੋਏ ਸ਼ਰਧਾਲੂਆਂ ਲਈ ਖਾਣ ਪੀਣ ਤੇ ਬਸਤਰਾਂ ਦਾ, ਰਹਿਣ ਬਹਿਣ ਦਾ ਕਿੰਨਾ ਕੁ ਖਰਚਾ ਆ ਜਾਂਦਾ ਹੈ? ਤੇ ਉਹ ਲਾਂਗਰੀ ਕਹਿਣ ਲੱਗਾ, ਮਹਾਰਾਜ, ਖਰਚਾ ਇੱਥੇ ਲਗਭਗ 300 ਮੋਹਰਾਂ ਦੇ ਕਰੀਬ ਆ ਜਾਂਦਾ ਹੈ। ਕੀ ਤੁਹਾਡੇ ਕੋਲ ਇੰਨੀਆਂ ਮੋਹਰਾਂ ਹੈ? ਤਾਂ ਮਹਾਤਮਾ ਕਹਿਣ ਲੱਗੇ, ਤੁਸੀਂ ਫਿਕਰ ਨਾ ਕਰੋ, ਤੁਸੀਂ ਬਸ ਕੱਲ੍ਹ ਦੇ ਪ੍ਰੋਗਰਾਮ ਦੀ ਤਿਆਰੀ ਕਰੋ। ਇੰਨਾ ਕਹਿ ਕੇ ਉਹ ਮਹਾਤਮਾ ਗੰਗਾ ਵਿੱਚ ਇਸ਼ਨਾਨ ਕਰਨ ਲਈ ਚਲਿਆ ਗਿਆ। ਫਿਰ ਅਗਲੇ ਦਿਨ ਉਹਨਾਂ ਦੇ ਕਹੇ ਅਨੁਸਾਰ ਉਸ ਰਸੋਈਏ ਨੇ ਪੂਰਾ ਪ੍ਰੋਗਰਾਮ ਕੀਤਾ। ਉਹਨਾਂ ਨੇ ਬਹੁਤ ਹੀ ਧੂਮ-ਧਾਮ ਤੇ ਖੁਸ਼ੀ ਨਾਲ ਉਸ ਮਹਾਤਮਾ ਨੇ ਸਾਰਾ ਖਰਚਾ ਪੂਰਾ ਕਰ ਦਿੱਤਾ। ਉੱਥੇ ਸਾਰੇ ਲੋਕ ਵੇਖ ਕੇ ਖੁਸ਼ੀ ਨਾਲ ਕਹਿਣ ਲੱਗੇ ਕਿ ਮਹਾਤਮਾ ਆਪ ਗਰੀਬ ਹੋਣ ਦੇ ਬਾਵਜੂਦ ਵੀ ਕਿੰਨੇ ਦਿਆਲੂ ਹਨ ਤੇ ਇਹ ਇੱਕ ਨੇਕ ਦਿਲ ਇਨਸਾਨ ਹੈ, ਜਿਸ ਨੇ ਆਪਣਾ ਧਰਮ ਸਮਝਿਆ ਤੇ ਧਰਮ ਦੇ ਸਾਹਮਣੇ ਧਨ ਦਾ ਮੋਹ ਨਹੀਂ ਰੱਖਿਆ। ਆਪਣੀ ਪ੍ਰਸ਼ੰਸਾ ਸੁਣ ਕੇ ਮਹਾਤਮਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹਨਾਂ ਦਾ ਦਿਲ ਬਾਗੋ-ਬਾਗ ਹੋਈ ਜਾ ਰਿਹਾ ਸੀ। ਹੁਣ ਜਦੋਂ ਸ਼ਾਮ ਹੋਈ ਤਾਂ ਮਹਾਤਮਾ ਨੇ ਆਪਣੇ ਕਮਰੇ ਵਿੱਚ ਜਾ ਕੇ ਉਸ ਪੋਟਲੀ ਨੂੰ ਖੋਲ੍ਹ ਕੇ ਵੇਖਿਆ ਤੇ ਪੋਟਲੀ ਦੇ ਵਿੱਚ ਲੋਹੇ ਦੇ ਸਿੱਕਿਆਂ ਨੂੰ ਦੇਖ ਕੇ ਮਹਾਤਮਾ ਦਾ ਦਿਲ ਕੰਬ ਗਿਆ। ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਉਹ ਕੋਈ ਡਰਾਵਣਾ ਸੁਪਨਾ ਦੇਖ ਰਿਹਾ ਹੋਵੇ। ਉਸ ਮਹਾਤਮਾ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ ਤੇ ਉਹ ਮਨ ਹੀ ਮਨ ਵਿੱਚ ਸੋਚ ਰਹੇ ਸੀ ਕਿ ਇਹ ਸੁਪਨਾ ਜਲਦੀ ਤੋਂ ਜਲਦੀ ਟੁੱਟ ਜਾਵੇ। ਪਰ ਇਹ ਕੋਈ ਸੁਪਨਾ ਨਹੀਂ ਸੀ, ਪਰ ਸਿੱਕੇ ਲੋਹੇ ਦੇ ਹੀ ਸੀ। ਮਹਾਤਮਾ ਨੇ ਥੋੜ੍ਹੀ ਹੀ ਦੇਰ ਵਿੱਚ ਰਸੋਈਏ ਨਾਲ ਹਿਸਾਬ ਕਰਕੇ ਉਸ ਨੂੰ ਸਾਰੀਆਂ ਮੋਹਰਾਂ ਦੇਣੀਆਂ ਸਨ ਤੇ ਮਹਾਤਮਾ ਸੋਚਣ ਲੱਗਾ ਕਿ ਹੁਣ ਕੀ ਹੋਵੇਗਾ। ਬੇਇੱਜ਼ਤੀ ਦੀ ਛਵੀ ਉਹਨਾਂ ਦੀ ਅੱਖਾਂ ਦੇ ਸਾਹਮਣੇ ਆ ਰਹੀ ਸੀ ਤੇ ਉਹ ਕਹਿਣ ਲੱਗਾ, ਹੇ ਪ੍ਰਭੂ, ਹੇ ਪਰਮਾਤਮਾ, ਮੈਨੂੰ ਮਾਫ਼ ਕਰ ਦੇਣਾ। ਤੇ ਮਹਾਤਮਾ ਕੰਬਦਾ ਹੋਇਆ ਖੜ੍ਹਾ ਹੋ ਗਿਆ। ਉਹਨਾਂ ਨੂੰ ਆਪਣੀ ਬੇਇੱਜ਼ਤੀ ਦਾ ਖਿਆਲ ਬੇਇੱਜ਼ਤੀ ਤੋਂ ਵੀ ਜ਼ਿਆਦਾ ਡਰਾਵਣਾ ਲੱਗ ਰਿਹਾ ਸੀ। ਹੁਣ ਉਹਨਾਂ ਵਿੱਚ ਇਸ ਅਪਮਾਨ ਨੂੰ ਸਹਿਣ ਕਰਨ ਦੀ ਸ਼ਕਤੀ ਨਹੀਂ ਰਹੀ ਸੀ ਤੇ ਉਹ ਕੁਝ ਸਮਾਂ ਮਨ ਵਿੱਚ ਸੋਚਦਾ ਰਿਹਾ। ਮਹਾਤਮਾ ਦਾ ਚਿਹਰਾ ਪੀਲਾ ਪੈ ਗਿਆ। ਦਿਲ ਦੀ ਧੜਕਣ ਤੇਜ਼ ਹੋਣ ਕਾਰਨ ਉਹਨਾਂ ਦੀ ਮੌਤ ਹੋ ਗਈ। ਜਿੱਥੇ ਸਵੇਰ ਬਹੁਤ ਹੀ ਸੁਖਮਈ ਸੀ, ਕੀ ਪਤਾ ਸ਼ਾਮ ਇੰਨੀ ਦੁਖਦਾਈ ਹੋ ਜਾਵੇਗੀ। ਕੁਝ ਹੀ ਸਮੇਂ ਵਿੱਚ ਇਸ ਘਟਨਾ ਦੀ ਖਬਰ ਚਾਰੇ ਪਾਸੇ ਫੈਲ ਗਈ। ਇਹ ਸਭ ਦੇਖ ਕੇ ਉਸ ਰਸੋਈਏ ਨੇ ਮਹਾਤਮਾ ਦਾ ਅੰਤਿਮ ਸੰਸਕਾਰ ਕੀਤਾ ਤੇ ਫਿਰ ਰੱਬ ਦਾ ਨਾਮ ਲੈ ਕੇ ਆਪਣੇ ਕੰਮ ਵਿੱਚ ਲੱਗ ਗਿਆ। ਮਹਾਤਮਾ ਤਾਂ ਪੂਰਾ ਹੋ ਗਿਆ, ਪਰ ਉਹਨਾਂ ਦਾ ਆਸ਼ੀਰਵਾਦ ਅਜੇ ਵੀ ਜੀਵਿਤ ਸੀ। ਇੱਕ ਸਾਲ ਬਾਅਦ ਚੋਰ ਸ਼ੰਭੂ ਬ੍ਰਾਹਮਣ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ।
ਇਸ ਮੌਕੇ ਤੇ ਸ਼ੰਭੂ ਇਸ ਤਰ੍ਹਾਂ ਖੁਸ਼ ਹੋਇਆ ਵਿਆ ਸੀ, ਜਿਵੇਂ ਸਾਰੀ ਦੁਨੀਆ ਦਾ ਧਨ ਉਸ ਨੂੰ ਮਿਲ ਗਿਆ ਹੋਵੇ। ਘਰ ਵਿੱਚ ਪੁੱਤਰ ਹੋਣ ਦੀ ਖੁਸ਼ੀ ਵਿੱਚ ਉਸ ਨੇ ਸਾਰੇ ਨਗਰ ਨੂੰ ਭੋਜਨ ਛਕਾਇਆ। ਸੁਚੇਤ ਉਸ ਦਾ ਇਕਲੌਤਾ ਪੁੱਤਰ ਸੀ। ਆਪਣੇ ਪੁੱਤਰ ਦਾ ਚਿਹਰਾ ਦੇਖ ਕੇ ਸ਼ੰਭੂ ਦਾ ਮਨ ਸ਼ਾਂਤ ਹੋ ਜਾਂਦਾ ਸੀ। ਸ਼ੰਭੂ ਬਹੁਤ ਸੋਚਦਾ ਸੀ, ਪਰ ਉਸ ਦੇ ਪੁੱਤਰ ਦਾ ਵਿਵਹਾਰ ਉਸ ਨੂੰ ਸਮਝ ਨਹੀਂ ਸੀ ਆਉਂਦਾ। ਇੱਕ ਦਿਨ ਸ਼ਾਮ ਦੇ ਸਮੇਂ ਉਸ ਦਾ ਪੁੱਤਰ ਸੁਚੇਤ ਭਜਨ ਬੰਦਗੀ ਕਰਕੇ ਆਪਣੇ ਆਸ਼ਰਮ ਵੱਲ ਆ ਰਿਹਾ ਸੀ ਤੇ ਰਸਤੇ ਵਿੱਚ ਉਸ ਨੂੰ ਇੱਕ ਬੁੱਢਾ ਆਦਮੀ ਰੋਂਦਾ ਹੋਇਆ ਮਿਲਿਆ ਤੇ ਸੁਚੇਤ ਉਸ ਨੂੰ ਪੁੱਛਣ ਲੱਗਾ ਕਿ ਬਾਬਾ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਬੁੱਢਾ ਆਦਮੀ ਕਹਿਣ ਲੱਗਾ, ਪੁੱਤਰ, ਕੀ ਦੱਸਾਂ, ਦੱਸਦੇ ਨੂੰ ਵੀ ਸ਼ਰਮ ਆਉਂਦੀ ਹੈ। ਜੇ ਤੂੰ ਜਾਣਨਾ ਹੀ ਚਾਹੁੰਦਾ ਹੈ ਤਾਂ ਸੁਣ, ਮੈਂ ਅੱਜ ਗੰਗਾ ਵਿੱਚ ਡੁੱਬ ਕੇ ਆਪਣਾ ਜੀਵਨ ਸਮਾਪਤ ਕਰਨ ਲਈ ਜਾ ਰਿਹਾ ਹਾਂ, ਕਿਉਂਕਿ ਮੇਰੇ ਧਨ ਦਾ ਬਹੁਤ ਨੁਕਸਾਨ ਹੋਇਆ ਹੈ ਤੇ ਮੇਰੇ ਸਿਰ ਤੇ ਬਹੁਤ ਸਾਰਾ ਕਰਜ਼ਾ ਹੈ। ਪਰ ਸੁਚੇਤ ਕਹਿਣ ਲੱਗਾ, ਇਹ ਤਾਂ ਛੋਟੀ ਜਿਹੀ ਗੱਲ ਹੈ। ਇਹ ਸੁਣ ਕੇ ਉਸ ਬੁੱਢੇ ਆਦਮੀ ਨੇ ਭਰੀਆਂ ਹੋਈਆਂ ਅੱਖਾਂ ਨਾਲ ਸੁਚੇਤ ਵੱਲ ਵੇਖਿਆ ਤੇ ਕਹਿਣ ਲੱਗਾ, ਮੈਂ ਆਪਣਾ ਕਰਜ਼ਾ ਚੁਕਾਉਣਾ ਹੈ। ਮੇਰੇ ਕੋਲ ਆਤਮ ਹੱਤਿਆ ਕਰਨ ਦੇ ਸਿਵਾਏ ਹੋਰ ਕੋਈ ਰਾਹ ਨਹੀਂ ਹੈ। ਤੇ ਫਿਰ ਸੁਚੇਤ ਪੁੱਛਣ ਲੱਗਾ ਕਿ ਤੁਹਾਨੂੰ ਕਿੰਨੇ ਧਨ ਦੀ ਲੋੜ ਹੈ? ਤੇ ਉਸ ਬੁੱਢੇ ਆਦਮੀ ਨੇ ਕਿਹਾ, ਮੇਰੇ ਸਿਰ ਲਗਭਗ 400 ਸੋਨੇ ਦੀਆਂ ਮੋਹਰਾਂ ਦਾ ਕਰਜ਼ਾ ਹੈ। ਤੇ ਸੁਚੇਤ ਕਹਿਣ ਲੱਗਾ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਬਸ ਇੱਥੇ ਹੀ ਗੰਗਾ ਦੇ ਕਿਨਾਰੇ ਮੇਰੀ ਉਡੀਕ ਕਰੋ, ਮੈਂ ਬਸ ਹੁਣੇ ਹੀ ਵਾਪਸ ਆਇਆ, ਤੁਹਾਡੇ ਲਈ ਮੈਂ ਕਿਤੋਂ ਨਾ ਕਿਤੋਂ ਧਨ ਜ਼ਰੂਰ ਲੈ। ਇੰਨੀਆਂ ਗੱਲਾਂ ਕਰਨ ਤੋਂ ਬਾਅਦ ਸੁਚੇਤ ਆਪਣੇ ਆਸ਼ਰਮ ਵਿੱਚ ਪਹੁੰਚ ਗਿਆ ਤੇ ਉਸਦਾ ਮਨ ਇੰਨਾ ਬੇਚੈਨ ਸੀ, ਉਹ ਮਨ ਵਿੱਚ ਸੋਚ ਰਿਹਾ ਸੀ ਕਿ ਮੈਂ ਕਿਸ ਤਰ੍ਹਾਂ ਉਸ ਬੁੱਢੇ ਬਾਬੇ ਦੀ ਮਦਦ ਕਰਾਂ। ਜਦੋਂ ਸੁਚੇਤ ਆਸ਼ਰਮ ਵਿੱਚ ਪਹੁੰਚਿਆ ਤਾਂ ਉਸਦੇ ਮਾਤਾ-ਪਿਤਾ ਉੱਥੇ ਨਹੀਂ ਸਨ। ਉਸਨੇ ਸੰਦੂਕ ਤੇ ਜੋ ਤਾਲਾ ਲੱਗਿਆ ਹੋਇਆ ਸੀ, ਉਸ ਨੂੰ ਤੋੜ ਦਿੱਤਾ ਤੇ ਸੁਚੇਤ ਦੇ ਹੱਥ ਉਹ ਲਾਲ ਕੱਪੜਾ ਆ ਗਿਆ, ਵਿੱਚ ਸੋਨੇ ਦੀਆਂ ਮੋਹਰਾਂ ਬੰਨ੍ਹੀਆਂ ਹੋਈਆਂ ਸਨ ਤੇ ਉਸ ਨੇ ਉਸ ਨੂੰ ਕੰਬਦੇ ਹੋਏ ਹੱਥਾਂ ਨਾਲ ਖੋਲ੍ਹਿਆ, ਮਨ ਖੁਸ਼ ਹੋ ਗਿਆ। ਉਸ ਵਿੱਚ ਉਹ ਸੋਨੇ ਦੀਆਂ ਮੋਹਰਾਂ ਸੀ। ਇਹ ਉਹੀ ਸੋਨੇ ਦੀਆਂ ਮੋਹਰਾਂ ਸੀ ਜਿਹੜੀਆਂ ਕਿ ਉਸਦੇ ਪਿਤਾ ਨੇ ਉਸ ਮਹਾਤਮਾ ਤੋਂ ਚੋਰੀ ਕਰੀਆਂ ਸੀ। ਸੁਚੇਤ ਨੇ ਜਦੋਂ ਮੋਹਰਾਂ ਦੀ ਗਿਣਤੀ ਕਰੀ ਤਾਂ ਉਹ ਪੂਰੀਆਂ 400 ਹੀ ਨਿਕਲੀਆਂ। ਉਸ ਨੇ ਉਹ ਮੋਹਰਾਂ ਆਪਣੀ ਜੇਬ ਵਿੱਚ ਪਾਈਆਂ ਤੇ ਉਹ ਲਾਲ ਕੱਪੜਾ ਵਾਪਸ ਸੰਦੂਕ ਵਿੱਚ ਹੀ ਰੱਖ ਦਿੱਤਾ ਤੇ ਉਸ ਬੁੱਢੇ ਬਾਬੇ ਕੋਲ ਪਹੁੰਚ ਗਿਆ ਤੇ ਉਹਨਾਂ ਨੂੰ ਉਹ ਮੋਹਰਾਂ ਦੇ ਦਿੱਤੀਆਂ। ਹਰ ਬੰਦੇ ਨੂੰ ਆਪਣੇ ਪਿਛਲੇ ਕਰਮਾਂ ਦਾ ਕਰਜ਼ਾ ਚੁਕਾਉਣਾ ਹੀ ਪੈਂਦਾ ਹੈ। ਇਹ ਬੁੱਢਾ ਬਾਬਾ ਕੋਈ ਹੋਰ ਨਹੀਂ ਸੀ, ਬਲਕਿ ਉਹੀ ਰਸੋਈਆ ਹੈ ਜਿਸ ਨੇ ਉਸ ਮਹਾਤਮਾ ਦੇ ਅੰਨਦਾਨ ਤੇ ਭੰਡਾਰੇ ਦਾ ਪ੍ਰਬੰਧ ਕੀਤਾ ਸੀ। ਪਰ ਮਹਾਤਮਾ ਦੀ ਮੌਤ ਹੋਣ ਦੇ ਕਾਰਨ ਇਸ ਦੇ ਧਨ ਦੀ ਹਾਨੀ ਹੋ ਗਈ ਸੀ ਤੇ ਸੁਚੇਤ ਉਹੀ ਮਹਾਤਮਾ ਹੈ, ਸ਼ੰਭੂ ਦੇ ਘਰ ਜਨਮ ਲੈ ਕੇ ਆਪਣਾ ਕਰਜ਼ਾ ਚੁਕਾ ਕੇ ਮੁਕਤ ਹੋਣ ਆਇਆ ਹੈ।
ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਦੋਂ ਸੁਚੇਤ ਵਾਪਸ ਆਇਆ ਤਾਂ ਉਸ ਦੇ ਮਨ ਵਿੱਚ ਇੱਕ ਅਜਿਹੀ ਸ਼ਾਂਤੀ ਸੀ ਕਿ ਜਿਵੇਂ ਉਸ ਦਾ ਜਨਮ ਹੀ ਇਸ ਕੰਮ ਨੂੰ ਪੂਰਾ ਕਰਨ ਲਈ ਹੋਇਆ ਹੋਵੇ। ਉਸ ਦੀ ਬਿਮਾਰੀ ਨੇ ਉਸ ਦੇ ਪ੍ਰਾਣਾਂ ਦੀ ਬਲੀ ਲੈ ਲਈ। ਉਸ ਬਿਮਾਰੀ ਦੇ ਕਾਰਨ ਉਸ ਦੀ ਮੌਤ ਹੋ ਗਈ। ਮਾਤਾ ਪਿਤਾ ਸ਼ੰਭੂ ਤੇ ਸ਼ੰਭੂ ਦੀ ਪਤਨੀ ਨੂੰ ਪਤਾ ਚੱਲਿਆ ਕਿ ਉਸ ਦਾ ਪੁੱਤਰ ਮਰ ਗਿਆ ਹੈ ਤੇ ਉਹਨਾਂ ਦਾ ਦਿਲ ਇਸ ਦੁੱਖ ਨਾਲ ਬਹੁਤ ਹੀ ਪੀੜਾ ਨਾਲ ਭਰ ਗਿਆ। ਉਹ ਬਹੁਤ ਹੀ ਦੁਖੀ ਹੋ ਗਏ ਤੇ ਉਹ ਇਹ ਦੁੱਖ ਸਹਿ ਨਾ ਸਕੇ ਤੇ ਉਹ ਵੀ ਦੋਨੋਂ ਹੀ ਮੌਤ ਨੂੰ ਪ੍ਰਾਪਤ ਹੋ ਗਏ। ਜਦੋਂ ਉਹਨਾਂ ਤਿੰਨਾਂ ਦੀ ਮੌਤ ਹੋ ਗਈ ਤਾਂ ਉਸੇ ਰਸੋਈਏ ਨੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਜਦੋਂ ਉਹਨਾਂ ਤਿੰਨਾਂ ਦੀਆਂ ਆਤਮਾਵਾਂ ਨੂੰ ਜਮਰਾਜ ਦੇ ਦਰਬਾਰ ਵਿੱਚ ਲਿਆਂਦਾ ਗਿਆ ਤਾਂ ਜਮਰਾਜ ਨੇ ਸੁਚੇਤ ਨੂੰ ਸਵਰਗ ਵਿੱਚ ਭੇਜ ਦਿੱਤਾ ਤੇ ਦੂਜੇ ਪਾਸੇ ਸ਼ੰਭੂ ਤੇ ਉਸਦੀ ਪਤਨੀ ਨੂੰ ਨਰਕ ਵਿੱਚ ਸੁੱਟ ਦਿੱਤਾ ਤੇ ਦੋਨਾਂ ਨੂੰ ਅਪਾਹਿਜ ਬਣਾ ਕੇ ਇਸ ਧਰਤੀ ਤੇ ਭੇਜ ਦਿੱਤਾ, ਇਸ ਧਰਤੀ ਤੇ ਕੁੱਤੇ ਦੇ ਰੂਪ ਵਿੱਚ ਭੇਜ ਦਿੱਤਾ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।